ਮਾਰਕੀਟ ਕਮੇਟੀ ਪਾਤੜਾਂ ਵੱਲੋਂ ਅਨਾਜ ਮੰਡੀ ਦੀ ਸਫਾਈ ਦੇ ਕੋਈ ਵੀ ਪ੍ਰਬੰਧ ਨਾ ਕੀਤੇ ਜਾਣ ਕਾਰਨ ਆੜ੍ਹਤੀਆਂ ਦੇ ਵਿੱਚ ਬਹੁਤ ਵੱਡਾ ਰੋਹ ਜਿਹੜਾ ਪਾਇਆ ਜਾ ਰਿਹਾ ਹੈ। ਸੋ ਅੱਜ ਇਸੇ ਮੁੱਦੇ ਨੂੰ ਲੈ ਕੇ ਆਪਾਂ ਅਨਾਜ ਮੰਡੀ ਦੇ ਵਿੱਚ ਪਹੁੰਚੇ ਹਾਂ ਅਤੇ ਜਿਹੜੇ ਇੱਥੋਂ ਦੇ ਹਾਲਾਤ ਨੇ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਮਤਲਬ ਕਿ ਵੀ ਪ੍ਰੋਬਲਮ ਹੈ। ਹਾਂਜੀ ਬਾਬੂ ਜੀ, ਕੀ ਪ੍ਰੋਬਲਮ ਹੈ ਇਹਦੇ ਬਾਰੇ ਦੱਸੋ।
ਦੇਖੋ ਜੀ, ਸਾਰੀ ਬਹੁਤ ਗੰਦ ਪੈ ਰਿਹਾ, ਮੁਸ਼ਕ ਮਾਰਦੀ ਆ ਉਰੇ। ਮਾਲ ਉਰੇ ਤੱਕ ਅੱਧਾ ਬਾਥਰੂਮ ਆਇਆ ਦਾ ਅੱਧਾ ਫੜਮਣੀ ਕੰਮ ਆਉਂਦਾ ਹੈਗਾ ਜੀ ਸਾਡੇ।
ਦਮ ਖੰਮਾ ਜੀ ਨੇ ਬਦਬੂ ਮਾਰਦੀ ਹੈ ਇੱਥੇ ਦਾ।
ਖੜ ਵੀ ਨਹੀਂ ਸਕਦੇ ਇੱਕ ਮਿੰਟ, ਇੰਨੀ ਸੜਾਂਦ ਮਾਰਦੇ ਜਮਾਂ।
ਇੰਨਾ ਬੁਰਾ ਹਾਲ ਹੈ ਉਰੇ ਬਹੁਤ ਜ਼ਿਆਦਾ।
ਖਾਣ ਪਾਣ
ਕਿੰਨੀ ਕਈ ਵਾਰੀ ਕਹਿੰਦਾ ਇਹਨਾਂ ਨੂੰ ਮਾਰਕੀਟ ਕਮੇਟੀ, ਕੋਈ ਸੁਣਵਾਈ ਨਹੀਂ ਹੈਗੀ।
ਹੋਰ ਕੋਈ ਹਾਲ ਨਹੀਂ ਜੀ ਉਰੇ ਤਾਂ, ਖੜਨ ਦਾ ਵੀ ਪ੍ਰਬੰਧ ਨਹੀਂ ਹੈਗਾ ਵੀ ਖੜਨ ਦਾ ਵੀ ਉਰੇ ਉਹ ਹੈ।
ਮੂਤਨ ਵਾਲੇ ਮੁੱਤ ਕੇ ਚਲੇ ਜਾਂਦੇ ਨੇ ਔਰ ਸਾਡੇ ਵਾਸਤੇ ਪ੍ਰਬੰਧ ਹੋਣਾ ਚਾਹੀਦਾ ਹੈ। ਇਸ ਵਾਸਤੇ ਗੰਦ ਬਹੁਤ ਪੈ ਰਿਹਾ ਹੈ।
ਸਫਾਈ ਹੋਣੀ ਚਾਹੀਦੀ ਹੈ ਜੀ।
ਹੈ ਜੀ, ਔਰ ਸਫਾਈ ਹੋਣੀ ਚਾਹੀਦੀ ਹੈ। ਰੋਟੀ ਅਸੀਂ ਥੋਕ ਤੇ ਬਹਿ ਕੇ ਖਾਂਦੇ ਆ, ਸਾਡੇ ਵਾਸਤੇ ਪ੍ਰਬੰਧ ਹੋਣਾ ਚਾਹੀਦਾ।
ਮੱਥਾ ਟੇਕਣ ਆਉਂਦੇ ਰਹੇ ਨਹੀਂ ਜਮੀ।
ਅਸੀਂ ਸੈਕਟਰੀ ਸਾਹਿਬ ਲਵੇ ਜੀ ਕਈ ਵਾਰੀ ਜਾ ਆਇਆ ਮੈਂ।
ਦੇਖ ਲਿਓ ਪਹਿਲਾਂ।
ਸੈਕਟਰੀ ਸਾਹਿਬ ਨੂੰ ਕਈ ਵਾਰੀ ਫੋਨ ਕਰ ਚੁੱਕੇ ਆ। ਸੈਕਟਰੀ ਸਾਹਿਬ ਨੂੰ ਜਦੋਂ ਵੀ ਫੋਨ ਕਰਦੇ ਆ, ਕਹਿੰਦੇ ਆ ਜੀ ਅਸੀਂ ਜਿਹੜੇ ਇਹ ਆਰਜੀ ਤੌਰ ਤੇ ਬਾਥਰੂਮ ਬਣੇ ਹੋਏ ਨੇ, ਅਸੀਂ ਇਹ ਢਾਵਾਂਗੇ। ਮੈਂ ਦਸ ਵਾਰੀ ਜੋਨੀ ਲਵੇ ਵੀ ਜਾ ਆਇਆ, ਬਟ ਪਰੰਤੂ ਇਸ ਦਾ ਕੋਈ ਵੀ ਹੱਲ ਨਾ ਨਿਕਲਿਆ। ਜਿਹੜੇ ਆਰਜੀ ਬਾਥਰੂਮ ਬਣੇ ਹੋਏ ਨੇ, ਇਹਨਾਂ ਦਾ ਬਾਥਰੂਮ ਬਾਹਰ ਆ ਕੇ ਬੋਰੀਆਂ ਦੇ ਥੋਕ ਥੱਲੇ ਵੜਦਾ। ਜਦੋਂ ਸਾਡੀ ਲੇਬਰ ਮਾਲ ਚੱਕਦੀ ਹੈ, ਉਦੋਂ ਸਾਨੂੰ ਇਹ ਲੇਬਰ ਵੱਧ ਪੈਸੇ ਦੇ ਕੇ ਮਾਲ ਚਕਾਣਾ ਪੈਂਦਾ। ਕਈ ਵਾਰੀ ਤਾਂ ਇਹ ਸਾਡਾ ਮਾਲ ਚੱਕਣ ਤੋਂ ਵੀ ਮਨਾ ਕਰ ਦਿੰਦੇ ਨੇ। ਇੱਥੇ ਕੋਈ ਵੀ ਆ ਕੇ ਪਰਚੇਜਰ ਮਾਲ ਨਹੀਂ ਲੈਂਦਾ, ਕਹਿੰਦਾ ਵੀ ਬਹੁਤ ਜ਼ਿਆਦਾ ਮੁਸਕ ਮਾਰਦੀ ਆ। ਕੋਈ ਖੜਦਾ ਨਹੀਂ, ਕੋਈ ਬੋਲੀ ਨਹੀਂ ਕਰਵਾਉਂਦਾ ਇੱਥੇ ਆ ਕੇ।
ਮਾਰਕੀਟ ਕਮੇਟੀ ਵੱਲੋਂ ਸਾਫ਼ ਸਫਾਈ ਦੇ ਨਾਂ ਤੇ ਹਜ਼ਾਰਾਂ ਰੁਪਏ ਖਰਚੇ ਦੇ ਪਾਏ ਜਾਂਦੇ ਨੇ। ਇਹ ਤੁਸੀਂ ਜਿਹੜੇ ਹਾਲਾਤ ਨੇ ਇਹ ਤੁਸੀਂ ਦੇਖ ਸਕਦੇ ਹੋ ਤੇ ਇਹ ਬਾਥਰੂਮ ਨੇ ਜਿੱਥੇ ਲੋਕ ਬਾਥਰੂਮ ਜਿਹੜਾ ਇਹਨਾਂ ਦੇ ਬਾਹਰ ਕਰ ਰਹੇ ਨੇ। ਤੇ ਆਹ ਸੱਜਣਕ ਦੇਖ ਰਹੇ ਹੋ ਤੁਸੀਂ, ਕੰਧ ਦੇ ਕੋਲੇ ਬਾਥਰੂਮ ਕਰਕੇ ਭੱਜਣ ਦੀ ਕੋਸ਼ਿਸ਼, ਕਿਉਂਕਿ ਇਹ ਲੋਕਾਂ ਦੀ ਵੀ ਮਜਬੂਰੀ ਹੈ। ਜਦੋਂ ਇੱਥੇ ਬਾਥਰੂਮ ਦੇ ਪੂਰੀ ਤਰ੍ਹਾਂ ਪ੍ਰਬੰਧ ਨਹੀਂ ਹੈਗੇ ਤਾਂ ਕਰਕੇ ਲੋਕਾਂ ਨੂੰ ਜਿਹੜਾ ਬਾਥਰੂਮ ਹੈ ਬਾਹਰ ਕਰਨੇ ਪੈਂਦੇ ਨੇ। ਤੇ ਆਹ ਸੈਂਟਰ ਗਵਰਨਮੈਂਟ ਵੱਲੋਂ ਇੱਕ ਯੋਜਨਾ ਦੇ ਤਹਿਤ ਇਹ ਬਾਥਰੂਮ ਬਣਵਾਏ ਗਏ ਸੀ। ਤੁਸੀਂ ਇਹਨਾਂ ਦੇ ਹਾਲਾਤ ਵੀ ਦੇਖ ਰਹੇ ਹੋ ਕਿ ਸਾਰਾ ਜਿਹੜਾ ਬਾਥਰੂਮ ਹੈ ਇਸ ਦੇ ਬਾਹਰ ਆ ਰਿਹਾ ਹੈ ਤੇ ਮਾਰਕੀਟ ਕਮੇਟੀ ਦੀ ਇਹ ਬਹੁਤ ਵੱਡੀ ਨਲਾਇਕੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਸਾਰੇ ਕਿਤੇ ਹੀ ਕਿਸੇ ਵੀ ਤਰ੍ਹਾਂ ਦੀ ਸਫਾਈ ਦਾ ਪ੍ਰਬੰਧ ਨਹੀਂ, ਜਦੋਂ ਕਿ ਜਿਹੜਾ ਝੋਨੇ ਦਾ ਸੀਜ਼ਨ ਹੈ ਉਹ ਖਤਮ ਹੋਣ ਦੇ ਕਿਨਾਰੇ ਹੈ। ਦੂਸਰੀ ਤੁਹਾਨੂੰ ਸਥਿਤੀ ਜਿਹੜੀ ਆਪਾਂ ਦੱਸਣ ਜਾ ਰਹੇ ਹਾਂ, ਇਹ ਇੱਕ ਪਿੱਪਲ ਦਾ ਦਰਖਤ ਹੈ ਜਿੱਥੇ ਲੋਕ ਸ਼ਨੀਵਾਰ ਜਾਂ ਮੰਗਲਵਾਰ ਨੂੰ ਜਾਂ ਹੋਰ ਕਿਸੇ ਵੀ ਤਿਉਹਾਰ ਦੇ ਮੌਕੇ ਤੇ ਮੱਥਾ ਟੇਕਣ ਆਉਂਦੇ ਨੇ, ਪਰ ਲੋਕਾਂ ਦੇ ਲੰਘਣ ਵਾਸਤੇ ਕੋਈ ਵੀ ਜਗ੍ਹਾ ਇੱਥੇ ਨਜ਼ਰ ਨਹੀਂ ਆ ਰਹੀ। ਤੁਸੀਂ ਦੇਖ ਰਹੇ ਹੋ ਕਿ ਲੋਕਾਂ ਵੱਲੋਂ ਇੱਥੇ ਪੂਜਾ ਵੀ ਕੀਤੀ ਗਈ ਹੈ, ਪਰ ਇਸ ਪੂਜਾ ਸਥਾਨ ਦੇ ਸਾਹਮਣੇ ਜਿਹੜੇ ਹਾਲਾਤ ਨੇ ਇਹ ਤੁਹਾਡੇ ਸਾਹਮਣੇ ਨੇ। ਇਸ ਤੋਂ ਬਿਨਾਂ ਤੁਹਾਨੂੰ ਅਨਾਜ ਮੰਡੀ ਦੇ ਵਿੱਚ ਹੋਰ ਅਸੀਂ ਇੱਕ ਬਹੁਤ ਵੱਡਾ ਜਿਹੜਾ ਕੂੜੇ ਦਾ ਢੇਰ ਹੈ ਉਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਇੱਥੇ ਹੀ ਨਹੀਂ, ਇਹ ਸਗੋਂ ਸਾਰੀ ਜਿਹੜੀ ਅਨਾਜ ਮੰਡੀ ਹੈ ਸਾਰੀ 'ਚ ਹੀ ਇਸ ਤਰ੍ਹਾਂ ਦੇ ਹਾਲਾਤ ਨੇ। ਸੋ ਮਾਰਕੀਟ ਕਮੇਟੀ ਵੱਲੋਂ ਹਜ਼ਾਰਾਂ ਰੁਪਏ ਨੇ ਜਿਹੜੇ ਸਫਾਈ ਦੇ ਨਾਂ ਤੇ ਪਾਏ ਜਾਂਦੇ ਨੇ ਅਤੇ ਆਰਜੀ ਤੌਰ ਤੇ ਮੁਲਾਜ਼ਮ ਰੱਖ ਕੇ ਉਹਨਾਂ ਦੀਆਂ ਤਨਖਾਹਾਂ ਕਥਿਤ ਤੌਰ ਤੇ ਅਫਸਰਾਂ ਵੱਲੋਂ ਖਾਧੀਆਂ ਜਾਂਦੀਆਂ ਨੇ। ਆਹ ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵੱਡਾ ਢੇਰ ਹੈ ਇਹ ਕੂੜੇ ਦਾ ਅਨਾਜ ਮੰਡੀ ਦੇ ਵਿੱਚ ਲੱਗਿਆ ਹੋਇਆ ਹੈ। ਸੋ ਮੈਨੂੰ ਲੱਗਦਾ ਕਿ ਅਣਗਹਿਲੀ ਵਰਤਣ ਵਾਲੇ ਇਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਇਸ ਮੰਡੀ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਸੋ ਬਹੁਤ ਬਹੁਤ ਧੰਨਵਾਦ।